ਲਓ ਜੀ, ਆਪਾਂ ਪਹੁੰਚ ਗਏ america ਦੇ ਵਾਲਮਾਰਟ ਦੇ ਵਿੱਚ। ਸੋ ਥੋੜ੍ਹਾ ਬਹੁਤ ਸਮਾਨ ਆਪਾਂ ਲੈਣਾ ਸੀ ਅਸੀਸ ਦੇ ਲਈ ਤੇ ਆਪਾਂ ਲੈਣੀ ਸੀ ਬੂਸਟਰ ਸੀਟ ਇੱਥੋਂ। ਬੂਸਟਰ ਸੀਟ, ਕਿਉਂਕਿ ਕੱਲ੍ਹ ਨੂੰ ਆਪਾਂ ਗੱਡੀ ਕਰਨੀ ਆ ਰੈਂਟ ਤੇ, ਰੈਂਟ ਦੇ ਵਿੱਚ ਫਿਰ ਉਹ ਬਿਨਾਂ ਬੱਚੇ ਨੂੰ ਸੀਟ ਤੋਂ ਬਿਠਾ ਨਹੀਂ ਸਕਦੇ। ਸੋ ਇਹ ਸਾਨੂੰ ਬੜੀ ਦਿੱਕਤ ਆ ਰਹੀ ਆ ਜਦੋਂ ਬੱਚੇ ਦੇ ਨਾਲ ਤੁਸੀਂ ਟਰੈਵਲ ਕਰਨਾ, ਤੁਹਾਡੇ ਕੋਲੇ ਆਪਣੀ ਬੂਸਟਰ ਸੀਟ ਹੋਵੇ। ਬੂਸਟਰ ਸੀਟ ਇੱਕ ਛੋਟੀ ਜਿਹੀ ਸੀਟ ਹੁੰਦੀ ਆ। ਸੋ ਮੈਂ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ ਜੇ ਆਪਾਂ ਨੂੰ ਮਿਲ ਗਈ ਆ। ਸਮਾਨ ਥੋੜ੍ਹਾ ਬਹੁਤ, ਥੋੜ੍ਹਾ ਬਹੁਤ ਨਹੀਂ, ਕਾਫੀ ਮੈਨੂੰ ਸਸਤਾ ਲੱਗਿਆ ਲੱਗਦਾ ਇੱਥੇ। ਤੇ ਦੇਖਦੇ ਹਾਂ ਆਪਾਂ ਜੇ ਕੁਛ ਬਾਏ ਕਰਨਾ ਹੋਇਆ ਤਾਂ ਆਪਾਂ ਕਰਾਂਗੇ। ਕਹਿੰਦੇ ਆ ਟੈਕਸ ਘੱਟ ਲੱਗਦਾ ਨਾ ਇੱਥੇ। ਸੋ ਸੈਮਸੰਗ ਦਾ ਟੀਵੀ ਜੀ 298 ਡਾਲਰ USD ਦੇ ਵਿੱਚ। 2-3 ਕੁ ਡਾਲਰਾਂ ਦਾ ਫਰਕ ਪੈ ਜਾਂਦਾ, ਕਿਉਂਕਿ 70 ਸੈਂਟ ਬਣਦੇ ਨੇ canada ਦੇ 1 ਡਾਲਰ ਦੇ america ਦੇ ਵਿੱਚ। ਸੋ 30 ਸੈਂਟਾਂ ਦਾ ਫਿਰ ਵੀ ਡਿਫਰੈਂਸ ਰਹਿੰਦਾ, ਤਾਂ ਕਰਕੇ ਕਈ ਵਾਰੀ ਪ੍ਰਾਈਸ ਦੇਖ ਕੇ ਚੱਲਣਾ ਪੈਂਦਾ। ਸੋ ਅੱਗੇ ਆਪਾਂ ਲੱਭਦੇ ਹਾਂ ਸੀਟ ਕਿੱਥੇ ਹੋਊਗੀ। ਸੋ ਇਹ ਵਾਲੀ ਹੁੰਦੀ ਹੈ ਜੀ ਬੂਸਟਰ ਸੀਟ, ਜਿਹੜੀ ਇਕੱਲੀ ਥੱਲੇ ਥੱਲੇ ਲੱਗ ਜਾਂਦੀ ਆ ਤੇ ਇਹ ਆਪਾਂ ਨੂੰ ਚਾਹੀਦੀ ਆ। ਸੋ ਇੱਦਾਂ ਇਹ ਲੱਗ ਜੂਗੀ, ਠੀਕ ਆ। ਤੇ ਇਹ ਤੋਂ ਬਿਨਾਂ ਆਪਾਂ ਬੱਚੇ ਨੂੰ ਟਰੈਵਲ ਨਹੀਂ ਕਰ ਸਕਦੇ। ਸੋ ਇਸ ਕਰਕੇ ਤੁਹਾਨੂੰ ਬੱਚੇ ਦੇ ਨਾਲ ਜੇ ਟਰੈਵਲ ਕਰਨਾ ਤਾਂ ਇਸ ਚੀਜ਼ ਦੀ ਦਿੱਕਤ ਆਊਗੀ, ਤਾਂ ਇਹ ਸੀਟ ਨੂੰ ਤੁਸੀਂ ਨਾਲ ਲੈ ਕੇ ਜ਼ਰੂਰ ਚੱਲਿਓ। ਚਾਹੇ ਤੁਸੀਂ ਕਿਸੇ america 'ਚ ਕਿਤੇ ਵੀ ਜਾਣਾ, ਤੁਸੀਂ canada 'ਚ ਕਿਤੇ ਵੀ ਟਰੈਵਲ ਕਰਨਾ, ਤਾਂ ਇਹ ਜ਼ਰੂਰੀ ਆ। ਸਾਨੂੰ ਊਬਰ ਵਾਲਿਆਂ ਨੇ ਵੀ ਜਵਾਬ ਦੇ ਤਾ ਵੀ ਅਸੀਂ ਇਸ ਸੀਟ ਤੋਂ ਬਿਨਾਂ ਬੱਚੇ ਨੂੰ ਬਿਠਾ ਨਹੀਂ ਸਕਦੇ। ਸੋ ਜੇ ਤਾਂ ਆਪਣੀ ਪਰਸਨਲ ਗੱਡੀ 'ਤੇ ਜਾ ਰਹੇ ਹੋ ਤਾਂ ਕੋਈ ਦਿੱਕਤ ਨਹੀਂ ਹੈਗੀ, ਪਰ ਜੇ ਤੁਸੀਂ car ਸੀਟ ਲੈ ਕੇ ਨਹੀਂ ਜਾਂਦੇ ਤਾਂ ਫਿਰ ਤੁਹਾਨੂੰ ਕਿਸੇ ਨੇ ਟਰੈਵਲ ਨਹੀਂ ਕਰਨ ਦੇਣਾ। ਸੋ ਆਪਾਂ ਚੱਕ ਲੈਂਦੇ ਹਾਂ, 19 ਕੁ ਡਾਲਰ ਦੀ ਹੈਗੀ ਆ ਤੇ ਬਾਅਦ ਦੇ ਵਿੱਚ ਵੀ ਆਪਣੇ ਕੰਮ ਆਊਗੀ। ਸੋ ਹੁਣ ਆਪਾਂ ਹੋ ਗਏ ਆ ਵਿਹਲੇ ਘੁੰਮਣ ਫਿਰਨ ਦੇ ਲਈ। ਆਹ ਗੱਡੀ ਜਿਹੜੀ ਆਪਾਂ ਰਾਤ ਲੈ ਕੇ ਆਏ ਸੀਗੇ rental ਤੇ, ਪਵਨ ਰੈਡੀ ਹੋ ਗਈ ਆ ਬਿਲਕੁਲ। ਮਾਈਕ, ਪਵਨ, ਆਵਾਜ਼ ਬਹੁਤ ਉੱਚੀ ਹੈਗੀ ਆ, ਮੈਨੂੰ ਲੱਗਦਾ ਮਾਈਕ ਦੀ ਲੋੜ ਨਹੀਂ ਹੈਗੀ। ਤੇ ਇਸ ਗੱਡੀ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਵੀ rental ਤੁਸੀਂ ਕਿੱਦਾਂ ਲੈ ਸਕਦੇ ਹੋ। ਆਪਾਂ ਐਂਟਰਪ੍ਰਾਈਜ਼ ਤੋਂ ਲਈ ਹੈਗੀ। ਵੈਸੇ ਤੁਸੀਂ ਜਦੋਂ ਵੀ ਕਿਤੇ ਜਾਣਾਗਾ ਤਾਂ ਤੁਸੀਂ ਪਹਿਲਾਂ ਹੀ ਚੈੱਕ ਕਰ ਲਓ ਕਿ ਨੇੜੇ ਤੇੜੇ ਕਿਹੜਾ rental ਹੈਗਾ, ਗੱਡੀ ਕੌਣ ਰੈਂਟ 'ਤੇ ਦਿੰਦੇ ਨੇਗੇ। ਤੇ ਇਹਦੀ ਕਾਸਟ ਆਪਾਂ ਨੂੰ ਪਰ ਡੇ ਦੀ ਪਈ ਆ ਅਰਾਊਂਡ 50 ਕੁ ਡਾਲਰ, ਠੀਕ ਆ, USD। ਤੇ ਬਾਕੀ ਇੰਸ਼ੋਰੈਂਸ ਵਗੈਰਾ ਪਾ ਕੇ ਤਾਂ 300 ਡਾਲਰ ਦਾ ਆਪਾਂ ਨੂੰ ਪੈ ਗਿਆ। 3 ਤੋਂ 4 ਦਿਨ ਆਪਾਂ ਇਹ ਗੱਡੀ ਰੱਖਣੀ ਆ ਤੇ ਅਨਲਿਮਟਿਡ ਮਾਈਲੇਜ ਆ ਇਹਦੇ। ਤੇ ਹੁਣ ਆਪਾਂ ਦੇਖਦੇ ਹਾਂ ਨੈਕਸਟ ਕਿੱਥੇ ਜਾਣਾ। ਤੇ ਅਸੀਸ ਦੇ ਲਈ ਆਪਾਂ ਆਹ ਜਿਹੜੀ ਬੂਸਟਰ ਚੇਅਰ ਕਹਿੰਦੇ ਆ, ਉਹ ਲਈ ਆ। ਅਸੀਸ ਹਜੇ ਸੁਸਤ ਆ, ਸੁੱਤੀ ਪਈ ਉੱਠੀ ਆ। ਅਸੀਸ, ਸੇ ਹੈਲੋ ਕਰਦੇ, ਹੈਲੋ ਕਰਦੇ ਫਿਰ। ਹੈਲੋ ਕਰ ਦੋ ਪੁੱਤ। ਨੋ? ਓਕੇ, ਠੀਕ ਆ ਜੀ। ਧੁੱਪ, ਵਾਹ, ਐਂ ਲੱਗਦਾ ਵੀ ਆਪਣਾ ਪੂਰਾ ਪੰਜਾਬ ਵਾਲਾ ਮਾਹੌਲ ਆਗਾ। ਸੋ ਚਲੋ ਆਪਾਂ ਚੱਲੀਏ। ਗੱਡੀ ਦੀ ਨੰਬਰ ਪਲੇਟ ਪਤਾ ਨਹੀਂ ਕੀ ਆ ਇਹ। ਸੋ ਚੱਲੀਏ ਫਿਰ ਆਪਾਂ। ਅਸੀਸ ਦੀਆਂ ਵੀਡੀਓਜ਼, ਫੋਟੋਜ਼ ਲਈਆਂ ਜਾ ਰਹੀਆਂ ਨੇ।
ਸੋ ਹੁਣ ਆਪਾਂ ਆਏ ਆ ਪਲਮ ਸਪ੍ਰਿੰਗ ਟਰੈਮਵੇ ਤੇ। ਜਦੋਂ ਆਪਾਂ ਜਾਂਦੇ ਆ ਟਰੈਮਵੇ ਵੱਲ ਨੂੰ ਤੇ ਰਾਹ ਦੇ ਵਿੱਚ ਆ ਦੇਖੋ ਕਿੰਨੀਆਂ ਸੋਹਣੀਆਂ ਪਹਾੜੀਆਂ ਲੱਗ ਰਹੀਆਂ ਵਾ। ਇਹ ਜਮਾਂ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਰੇਤਲਾ ਜਿਹਾ ਇਲਾਕਾ ਵਾ ਤੇ ਆ ਪਹਾੜੀਆਂ ਹੀ ਪਹਾੜੀਆਂ ਵਾ ਜੇ ਤੁਸੀਂ ਦੂਰ ਤੱਕ ਦੇਖੋਗੇ। ਤੇ ਇਹ ਆਪਾਂ ਜਿਹੜਾ ਆਨਲਾਈਨ ਹੀ ਸਰਚ ਕੀਤਾ ਸੀ ਵੀ ਨੀਅਰ ਬਾਈ ਵਿਜ਼ਿਟਿੰਗ ਪਲੇਸਿਸ ਕਿਹੜੀਆਂ ਵਾ। ਇੱਕ ਤਾਂ ਅਸੀਸ ਨੂੰ ਪਤਾ ਨਹੀਂ ਕੀ ਹੋਇਆ।
ਅਸੀਸ ਕਹਿੰਦੀ ਗਾਣੇ ਲਾ।
ਤੇ ਚਲੋ ਫਿਰ ਆਪਾਂ ਪਹਿਲਾਂ ਅਸੀਸ ਨੂੰ ਗਾਣੇ ਸੁਣਾ ਦਈਏ, ਤੁਸੀਂ ਐਵੇਂ ਵਿਊ ਇੰਜੋਏ ਕਰੋ। ਬਾਕੀ ਆਪਾਂ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਕਿੰਨੇ ਦੀ ਆਪਾਂ ਨੂੰ ਟਿਕਟਸ ਪਈਆਂ। ਗੰਡੋਲਾ ਟਾਈਪ ਹੀ ਆ, ਜਿਵੇਂ ਗੰਡੋਲੇ ਹੁੰਦੇ ਆ ਨਾ ਉਵੇਂ ਹੀ ਆ। ਬਾਕੀ ਆਪਾਂ ਨੂੰ ਵੀ ਜਾ ਕੇ ਪਤਾ ਲੱਗੂਗਾ ਵੀ ਕੀ ਹਿਸਾਬ ਕਿਤਾਬ ਆ।
ਫਾਈਨਲੀ ਆਪਾਂ ਉੱਥੇ ਪਹੁੰਚ ਚੁੱਕੇ ਹਾਂ ਜਿੱਥੇ ਇਹ ਝੂਲਾ ਜਿਹਾ ਲੱਗਿਆ ਹੋਇਆ ਹੈਗਾ, ਹਨਾ। ਤੇ ਸਭ ਤੋਂ ਪਹਿਲਾਂ ਆਪਾਂ ਪਾਰਕਿੰਗ ਟਿਕਟ ਲਈ ਆ ਜਿਹੜੀ USD $15 ਦੀ ਆਪਾਂ ਨੂੰ ਪਈ ਆ। ਹੁਣ ਆਪਾਂ ਅੱਗੇ ਜਾ ਕੇ ਜਿਹੜੀ ਰਾਈਡ ਦੀ ਟਿਕਟ ਹੈਗੀ ਉਹ ਲੈਣੀ ਹੈਗੀ ਤੇ baby ਉਹਦੇ ਵਿੱਚ ਫ੍ਰੀ ਹੈਗਾ ਜਿਹੜਾ 3 ਸਾਲ ਤੋਂ ਛੋਟਾ ਹੁੰਦਾ ਗਾ, ਤੇ ਆਪਣੀ ਅਸੀਸ ਫ੍ਰੀ ਜਾਊਗੀ ਪਰ ਸਾਡੀਆਂ ਟਿਕਟਸ ਲੱਗਣਗੀਆਂ। ਦੇਖਦੇ ਹਾਂ ਕੀ ਪ੍ਰਾਈਸ ਆ ਟਿਕਟ ਦਾ ਤੇ ਅੱਗੇ ਕਿੱਦਾਂ ਦੀ ਰਾਈਡ ਆ। ਓਕੇ, ਹਾਂਜੀ। ਹਾਂ, ਇਹ ਵਾਲਾ ਜਿਹੜਾ ਕਹਿੰਦੇ ਗੰਡੋਲਾ ਹੈਗਾ, ਕਹਿੰਦੇ ਦੁਨੀਆ ਦਾ ਸਭ ਤੋਂ ਵੱਡਾ ਗੰਡੋਲਾ ਹੈਗਾ। ਤੇ ਜਾ ਕੇ ਦੇਖਦੇ ਆ ਵਾਕਈ ਗੱਲ ਸੱਚ ਹੈਗੀ ਆ ਕਿ ਨਹੀਂ ਹੈਗੀ। ਕਾਫੀ ਬੰਦੇ ਇੱਕ ਟਾਈਮ ਦੇ ਵਿੱਚ ਇਹਦੇ ਤੇ ਬੈਠ ਜਾਂਦੇ ਹੈਗੇ।
ਹਾਂ, ਤੇ ਅੱਜ ਟਿਕਟਸ ਜਿਹੜੀਆਂ ਸੀ ਆਨਲਾਈਨ ਨਹੀਂ ਸੀ, ਉਹਨਾਂ ਨੇ ਕਿਹਾ
ਆਨਲਾਈਨ ਮਿਲ ਨਹੀਂ ਰਹੀਆਂ ਸੀ, ਫਿਰ ਅਸੀਂ ਕਿਹਾ ਚਲੋ ਆਪਾਂ ਚੱਲਦੇ ਹਾਂ ਫਿਰ।
ਸੋ ਆ ਹੈਗਾ ਵਾ ਆਪਣਾ ਟਿਕਟ ਸੈਕਸ਼ਨ ਜਿੱਥੋਂ ਆਪਾਂ ਟਿਕਟ ਲੈਣੀ ਆ। ਟਿਕਟ ਆਪਾਂ ਬਾਏ ਕਰ ਲਈਆਂ। ਸੋ ਟਿਕਟ ਸਾਨੂੰ ਪਈਆਂ $59 ਦੇ ਵਿੱਚ, ਪਲੱਸ ਪਾਰਕਿੰਗ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਉਹ ਸੈਪਰੇਟ ਸੀਗੀ। ਤੇ ਹੁਣ ਜਿਹੜਾ ਨੈਕਸਟ ਗੰਡੋਲਾ ਵਾ ਉਹ 4 o'clock ਜਾਣਾ ਵਾ। ਰੈਸਟੋਰੈਂਟ ਦੇ ਬਾਹਰਲਾ ਏਰੀਆ ਵਾ, ਇੱਥੇ ਸਾਰੇ ਬੈਠੇ ਵੇਟ ਕਰਦੇ ਆ। ਸੋ ਬੋਲ ਦਿੰਦੇ ਆ, ਜਿਵੇਂ ਹੁਣ 3:30 ਵਜੇ ਵਾਲਾ ਜਾਊਗਾ, ਉਸ ਤੋਂ ਬਾਅਦ 4 ਵਜੇ ਵਾਲਾ ਜਾਊਗਾ। ਜਿਵੇਂ ਜਿਵੇਂ ਤੁਸੀਂ ਉੱਪਰ ਜਾਈ ਜਾਓਗੇ ਉਵੇਂ ਉਵੇਂ ਥੋੜ੍ਹੀ ਥੋੜ੍ਹੀ ਠੰਡ ਹੋਈ ਜਾਂਦੀ ਆ। ਸੋ ਆਪਾਂ ਵੀ ਜੈਕਟਾਂ ਲੈ ਕੇ ਆਏ ਸੀਗੇ ਤੇ ਆਲਮੋਸਟ ਸਾਰਿਆਂ ਨੇ ਇੱਥੇ ਜੈਕਟਸ ਜਿਹੜੀਆਂ ਵਾ ਉਹ ਪਾਈਆਂ ਹੋਈਆਂ ਵਾ। 4 ਵੱਜ ਗਏ ਤੇ ਆਪਣੀ ਵਾਰੀ ਹੁਣ ਆ ਗਈ ਸੀਗੀ ਤੇ ਆਪਾਂ ਬੋਰਡਿੰਗ ਵਾਲੀ ਸਾਈਡ ਖੜੇ ਹੋਏ ਆ।
Your attention, please. We are still boarding that 4 o'clock tram.
ਜਿਨ੍ਹਾਂ ਲਈ announcement ਹੋ ਗਈ।
If you have 4 o'clock on your ticket, please come right to where it says boarding. 4 o'clock tickets, do not wait in the lobby. Come right on up to where it says boarding, please.
ਸੀਸ ਨਾ ਕਰ।
4 ਵਜੇ ਵਾਲੇ ਟਿਕਟ ਵਾਲਿਆਂ ਦੀ ਲਾਸਟ ਅਨਾਉਂਸਮੈਂਟ ਹੋ ਗਈ ਹੈ। ਕਹਿੰਦੇ ਆਜੋ ਫਟਾਫਟ, ਨਹੀਂ ਤਾਂ ਅਸੀਂ ਚਲੇ ਜਾਣਾ ਵਾ ਤੇ ਤੁਹਾਡੀਆਂ ਟਿਕਟਾਂ ਲਈਆਂ ਉੱਦਾਂ ਹੀ ਜਾਣੀਆਂ ਵਾ। ਅਸੀਸ ਨੂੰ ਅਸੀਂ ਜਿੰਨਾ ਮਰਜ਼ੀ ਸਮਝਾ ਲਈਏ, ਪਰ ਇਹ ਬਾਹਰ ਆ ਕੇ ਸਾਨੂੰ ਬਹੁਤ ਤੰਗ ਕਰਦੀਆਂ ਨੇ। ਬੂਟ, ਜਰਾਬਾਂ ਸਭ ਕੁਝ ਲਾਹਿਆ, ਜੈਕਟ ਇਹ ਪਾਉਂਦੀ ਨਹੀਂ ਆ। ਬੱਚੇ ਨਾਲ ਟਰੈਵਲ ਕਰਨਾ ਥੋੜ੍ਹਾ ਔਖਾ ਹੁੰਦਾ ਵਾ, ਤੁਹਾਨੂੰ ਬਾਹਲੀ ਪੇਸ਼ੈਂਸ ਜਿਹੜੀ ਆ ਉਹ ਰੱਖਣੀ ਪੈਂਦੀ ਆ।
ਸੋ ਉੱਪਰ ਆ ਕੇ ਆਲਮੋਸਟ ਜਿਹੜਾ ਟੈਂਪਰੇਚਰ ਆ ਬਹੁਤ ਜ਼ਿਆਦਾ ਡਾਊਨ ਹੋ ਗਿਆ, ਠੰਡ ਹੋ ਗਈ। ਮੈਂ ਜੈਕਟ ਭੁੱਲ ਆਇਆ, ਇਹਨਾਂ ਨੇ ਪਾਈਆਂ ਹੋਈਆਂ ਨੇ ਜੈਕਟਾਂ। ਹੁਣ ਆਪਾਂ ਲੈਵਲ ਨੀਚੇ ਚੱਲਦੇ ਹਾਂ ਤੇ ਉੱਥੇ ਦੇਖਦੇ ਹਾਂ। ਅਸੀਸ ਕਰਕੇ ਸਾਨੂੰ ਹਰ ਵਾਰ ਲਿਫਟ ਲੈਣੀ ਪੈਂਦੀ ਹੈਗੀ ਨੀਚੇ ਜਾਣ ਦੇ ਲਈ। ਤੇ ਆਪਾਂ ਲੈਵਲ 2 ਤੇ, ਹੁਣ ਲੈਵਲ 1 ਤੇ, ਤੇ ਗਰਾਊਂਡ ਤੇ ਚੱਲਦੇ ਆ। ਵੈਸੇ ਨੀਚੇ ਇੱਥੇ ਇੱਕ ਟ੍ਰੇਲ ਟਾਈਪ ਜਿਹੀ ਆ ਜਿੱਥੇ ਤੁਸੀਂ ਟਰੈਵਲ ਕਰ ਸਕਦੇ ਹੋ, ਜਾ ਸਕਦੇ ਹੋ।
ਹੁਣ ਮੈਂ ਤੁਹਾਨੂੰ ਦੱਸਦੀ ਹਾਂ ਓਵਰਆਲ ਐਕਸਪੀਰੀਅੰਸ ਕਿਵੇਂ ਦਾ ਰਿਹਾ। ਵੈਸੇ ਪਹਿਲਾਂ ਸਾਨੂੰ ਲੱਗਿਆ ਸੀ ਵੀ ਹਾਏ ਪਾਰਕਿੰਗ ਦੀ ਟਿਕਟ ਵੀ ਇੰਨੀ ਆ, ਬਟ ਮੈਂ ਤਾਂ ਕਹਿੰਦੀ ਹਾਂ ਕਿ ਜਿਹੜਾ ਵੀ ਇੱਥੇ ਪਾਲਮ ਸਪਰਿੰਗ ਆਉਂਦਾ ਉਹਨੂੰ ਇੱਕ ਵਾਰ ਇਸ ਜਗ੍ਹਾ ਤੇ ਆਉਣਾ ਚਾਹੀਦਾ ਵਾ, ਕਿਉਂਕਿ ਬਾਹਰ ਆਪਾਂ ਕਹਿ ਦਿੰਦੇ ਹੁੰਦੇ ਕਿ ਅਗਲੀ ਵਾਰ ਆਊਂਗਾ, ਅਗਲੀ ਵਾਰ, ਪਰ ਆਇਆ ਨਹੀਂ ਜਾਂਦਾ ਹੁੰਦਾ। ਸੋ ਵਧੀਆ ਜਗ੍ਹਾ ਵਾ, ਜਿੰਨੇ ਟਿਕਟ ਦਾ ਪੇ ਕੀਤਾ ਸੀ ਵਰਥ it ਆ, ਇੱਕ ਨਵਾਂ ਐਕਸਪੀਰੀਅੰਸ ਸੀ। ਨੀਚੇ ਆਹ ਟ੍ਰੇਲ ਚੱਲਦੀ ਆ ਨਾ, ਜਿੱਥੇ ਲੋਕੀ ਤੁਰਨ ਜਾਂਦੇ ਆ, ਉਹ ਚੀਜ਼ ਆ। ਪਰ ਵਿਊ ਦੇਖੋ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਜ਼ਿਆਦਾ ਚਿਰ ਸਾਡੇ ਕੋਲ ਤਾਂ ਇੱਥੇ ਖੜ੍ਹ ਨਹੀਂ ਹੋਇਆ ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ ਤੇ ਆਪਾਂ ਫੈਸਲਾ ਲੈ ਲਿਆ ਅੰਦਰ ਜਾਣ ਦਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਇੱਥੋਂ ਅਸੀਂ ਖੰਘ, ਜ਼ੁਕਾਮ, ਬੁਖਾਰ ਲੈ ਕੇ ਘਰੇ ਪਰਤੀਏ।
ਤੇ ਆਪਾਂ ਚੱਲੇ ਵਾਪਸ।
ਚਲੋ, ਜਿਹੜੀ ਲਿਫਟ 'ਚੋਂ ਆਏ ਸੀਗੇ ਉਸੇ ਲਿਫਟ 'ਚੋਂ।
ਵੈਸੇ ਜ਼ਿਆਦਾ ਨਜ਼ਾਰਾ ਤਾਂ ਲਿਫਟ ਦਾ ਹੀ ਹੈਗਾ ਬਹੁਤ ਉਹ ਜਿਹੜੇ ਗੰਡੋਲੇ ਦਾ।
ਹਾਂ, ਉਹ ਲਿਫਟ ਦਾ ਨਹੀਂ, ਉਹ ਗੰਡੋਲੇ ਦਾ। ਹੁਣ ਅਸੀਂ ਸੁਸਰੀ ਵਾਂਗੂ ਪਈ ਆ, ਇਹਨੂੰ ਵੀ ਦੋ ਚਾਰ ਸੁਣਾ ਦਿਓ ਨਾ, ਆਰਾਮ ਨਾਲ ਬਹਿ ਜਾਂਦੀ ਹੈ।
ਕੀ ਹੋ ਗਿਆ, ਠੰਡ ਲੱਗ ਗਈ? ਇੱਥੇ ਬੈਠ। ਫਾਈਨਲੀ ਆਪਣਾ ਅੱਜ ਦਾ ਦਿਨ ਸਮਾਪਤ ਹੁੰਦਾ ਇੱਥੇ ਹੀ, ਤੇ ਆਪਾਂ ਗੰਡੋਲੇ ਦੀ ਰਾਈਡ ਲਈ ਸੀ, ਜਿਹਦੀ ਕਾਸਟ ਆਪਾਂ ਨੂੰ $29 ਪਰ ਪਰਸਨ ਪਈ ਹੈ USD, ਤੇ ਬੱਚਾ ਬਿਲਕੁਲ ਫ੍ਰੀ ਸੀਗਾ ਇਹਦੇ ਵਿੱਚ। 5 ਤੋਂ 7 ਮਿੰਟ ਲੱਗਦੇ ਨੇ ਉੱਪਰ ਜਾਣ ਦੇ ਵਿੱਚ, ਬਟ ਬਹੁਤ ਜ਼ਿਆਦਾ ਵਧੀਆ ਹੈਗਾ, ਬਹੁਤ ਜ਼ਿਆਦਾ ਉੱਚਾ ਲੈ ਕੇ ਜਾਂਦੇ ਨੇ।
ਹਾਂ, ਮਤਲਬ ਬਹੁਤ ਬਹੁਤ ਤਕੜਾ ਜੁਗਾੜਮੈਂਟ ਲਾਇਆ ਹੋਇਆ ਗੋਰਿਆਂ ਨੇ, ਜਿਹਨੂੰ ਆਪਾਂ punjabi ਭਾਸ਼ਾ 'ਚ ਕਹਿ ਦਿੰਦੇ ਆ।
ਹਾਂ, ਨਹੀਂ, ਬਹੁਤ like ਵਧੀਆ ਇੰਜੋਏ ਹੁੰਦਾ। ਤੇ ਬਾਕੀ ਉੱਪਰ ਜਾ ਕੇ ਜਿੱਦਾਂ ਤੁਹਾਨੂੰ ਦੱਸਿਆ ਟ੍ਰੇਲ ਬਣੀ ਹੋਈ ਆ ਕਿ ਜੇ ਕੋਈ ਬੰਦਾ ਸ਼ੌਕੀਨ ਹੈਗਾ ਟ੍ਰੇਲ ਤੇ ਜਾਣ ਦਾ,
ਹਾਂ, ਪਰ ਜਦੋਂ ਵੀ ਤੁਸੀਂ ਇੱਥੇ ਆਉਣਾ ਵਾ ਪ੍ਰੋਪਰ ਜੈਕਟਸ ਲੈ ਕੇ ਆਵੋ ਹਨਾ, ਬੱਚੇ ਦੀਆਂ ਵੀ ਟੋਪੀਆਂ ਵਗੈਰਾ।
ਕਿਉਂਕਿ ਉੱਪਰ ਜਾ ਕੇ ਠੰਡ ਹੋ ਜਾਂਦੀ ਹੈਗੀ, ਨੀਚੇ ਤਾਂ ਟੈਂਪਰੇਚਰ ਸਹੀ ਹੁੰਦਾ ਹੈਗਾ। ਸੋ ਬਾਕੀ ਇੱਥੋਂ ਦਾ ਵੈਦਰ ਵੀ ਇਦਾਂ ਦਾ ਹੀ ਆ ਜਿਵੇਂ ਆਪਣਾ ਬਰੈਂਪਟਨ ਦਾ ਹੈਗਾ ਗਾ, ਵੀ ਪਤਾ ਨਹੀਂ ਲੱਗਦਾ ਕਦੋਂ ਠੰਡ ਹੋ ਜੇ ਤੇ ਕਦੋਂ ਗਰਮੀ ਹੈ ਨਾ।
ਹੂੰ।
ਸ਼ਾਮ ਦਾ ਜਿਹੜਾ ਮੌਸਮ ਆ ਇੱਥੋਂ ਦਾ ਠੰਡਾ ਹੀ ਰਹਿੰਦਾ ਹੈਗਾ। ਤੇ ਅੱਜ ਦਾ ਦਿਨ ਆਪਾਂ ਇੱਥੇ ਸਮਾਪਤ ਕਰਦੇ ਹਾਂ।
ਇੱਕ ਚੀਜ਼ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਦੇ ਆ ਮਹਿੰਗਾਈ ਦੀ ਨਾ, ਸਾਨੂੰ ਐਦਾਂ ਲੱਗਿਆ ਕਿ canada ਦੇ ਨਾਲੋਂ, ਜਿਵੇਂ ਅੱਗੇ ਆਪਾਂ ਸੁਣਦੇ ਹੁੰਦੇ ਸੀਗੇ ਕਿ america ਦੇ ਵਿੱਚ ਜਿਹੜੀ ਮਹਿੰਗਾਈ ਆ ਉਹ ਘੱਟ ਆ ਤੇ canada 'ਚ ਜ਼ਿਆਦਾ ਵਾ। ਜਿਵੇਂ ਹੁਣ ਅਸੀਂ car rental ਕੀਤੀ ਆ, 40 ਕੁ ਡਾਲਰ ਆਪਾਂ ਇੱਕ ਦਿਨ ਦੇ ਭਰ ਰਹੇ ਆ ਨਾ।
ਸੋ ਚੀਜ਼ਾਂ ਮਤਲਬ ਕਿ ਅਫੋਰਡੇਬਲ ਹੈਗੀਆਂ ਨੇ। ਮਤਲਬ ਜਿਵੇਂ ਆਪਣੇ canada ਦੀ ਗੱਲ ਕਰੀਏ ਤਾਂ ਆਪਣੇ ਬਹੁਤ ਜ਼ਿਆਦਾ ਮਹਿੰਗਾਈ ਆ। ਹੁਣ car ਰੈਂਟ ਕਰਨੀ ਉੱਥੇ 100-150 ਡਾਲਰ ਤੋਂ ਘੱਟ ਨਹੀਂ ਲੈਂਦੇ ਪਰ ਡੇ ਦਾ, ਹਨਾ। ਸੋ ਇੱਥੇ ਬਹੁਤ ਸਸਤੀ ਤੁਹਾਨੂੰ ਮਿਲ ਜਾਂਦੀ ਹੈਗੀ। ਉਸ ਤੋਂ ਇਲਾਵਾ ਟੈਕਸ ਦੀ ਗੱਲ ਕਰੀਏ ਤਾਂ ਜਿਵੇਂ ਹਰ ਪ੍ਰੋਵਿੰਸ ਦਾ ਟੈਕਸ ਜ਼ਿਆਦਾ ਹੈਗਾ, 13% ਆ ਕਿਸੇ ਦਾ, ਕਿਸੇ ਦਾ 15% ਆ, ਪਰ ਇੱਥੇ ਤੁਹਾਨੂੰ ਟੈਕਸ ਵੀ ਘੱਟ ਲੱਗਦਾ ਹੈਗਾ। ਉਸ ਤੋਂ ਇਲਾਵਾ ਚੀਜ਼ਾਂ ਸਾਨੂੰ ਥੋੜਾ ਜਿਹਾ ਸਸਤਾ ਲੱਗਿਆ ਐਸ ਕੰਪੇਅਰ ਟੂ canada.
ਤੇ ਇੱਥੇ ਜਿਹੜੇ ਘਰ ਬਣੇ ਆ ਉਹ canada ਦੇ ਨਾਲੋਂ ਅਲੱਗ ਆ, ਮਤਲਬ ਇੱਥੇ ਉਹ ਇੱਟਾਂ ਦੇ ਬਣੇ ਹੋਏ ਆ।
ਹਾਂ, ਕਾਫੀ ਬ੍ਰਿਕ ਦਾ ਸਟਰਕਚਰ ਹੈਗਾ ਇੱਥੇ ਜਿਹੜਾ ਘਰਾਂ ਦਾ ਹੈਗਾ ਗਾ। ਬਾਕੀ ਟੂ ਸਟੋਰੀ ਸਾਨੂੰ ਇੱਥੇ ਮਿਲੇ ਨਹੀਂ, ਹੋ ਸਕਦਾ ਬਾਕੀ ਪ੍ਰੋਵਿੰਸ ਦੇ ਵਿੱਚ ਹੋਣ। ਬਾਕੀ ਬਾਹਲਾ ਸੀ ਰੈਜ਼ੀਡੈਂਸ਼ੀਅਲ ਏਰੀਆ ਹਜੇ ਘੁੰਮਿਆ ਨਹੀਂ ਹੈਗਾ ਗਾ। ਦੇਖਦੇ ਹਾਂ ਕੱਲ ਦਾ ਕੀ ਪਲਾਨ ਬਣਦਾ, ਸ਼ਾਇਦ ਅਸੀਂ ਐਲਏ ਵੱਲ ਜਾਈਏ, ਤਾਂ ਜੇ ਗਏ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਵੀਡੀਓ share ਕਰਾਂਗੇ। ਸੋ ਅੱਜ ਦੇ ਵਲੌਗ ਦੀ ਇੱਥੇ ਕਰਦੇ ਹਾਂ ਸਮਾਪਤੀ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਬਣੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।